ਇੰਡੀਆ ਵਰਗੀ ਕੰਟਰੀ ਦੇ ਵਿੱਚ ਤਾਂ ਆਪਣੇ ਕੋਲੇ ਚਲੋ ਲੂਪ ਹੋਲ ਹੈ ਕਾਈਂਡ ਆਫ, ਉਹਨੂੰ ਆਪਾਂ ਐਕਸਪਲੋਇਟ ਕਰਦੇ ਹਾਂ ਜਾਂ ਆਪਾਂ ਟਰਾਂਸਪੇਰੈਂਸੀ ਨਹੀਂ ਹੈਗੀ ਜਾਂ ਆਪਾਂ ਆਪਣਾ ਬਲੈਕ ਮਨੀ ਉੱਥੇ ਐਡਜਸਟ ਹੁੰਦਾ ਹੈ, ਟੈਕਸ ਤੋਂ ਬਚਦੇ ਹਾਂ। ਇਹ ਸਾਰੀ ਚੀਜ਼ਾਂ ਦਾ ਐਡਵਾਂਟੇਜ ਹੈਗਾ Property ਦੇ ਵਿੱਚ, ਲੋਕ ਜਾਂਦੇ ਨੇ। ਬਟ ਕੈਨੇਡਾ ਵਰਗੀ ਕੰਟਰੀ, ਯੂ ਐਸ ਵਰਗੀ ਕੰਟਰੀ ਦੇ ਵਿੱਚ ਜਿੱਥੇ ਟਰਾਂਸਪੇਰੈਂਟ ਸਿਸਟਮ ਹੈ, you can't really hide the price ਜਿਹੜੇ ਇੱਥੇ ਲਿਆ, ਰਾਈਟ? ਐਂਡ ਪਲੱਸ ਟੈਕਸ ਤੋਂ ਤੁਸੀਂ ਬਚ ਨਹੀਂ ਸਕਦੇ। ਇੱਥੇ tax liability, property tax liability ਜਿਹੜੀ ਬਹੁਤ ਹੈਗੀ ਆ। ਉਸ ਤੋਂ ਬਾਅਦ ਅਗਰ ਤੁਹਾਡੀ ਉਹ ਸੈਕਿੰਡ ਥਰਡ Property ਆ, ਫਿਰ ਅ, ਹੋਰ ਵੀ ਜਿਹੜੀਆਂ ਅ, ਤੁਹਾਡੇ ਕੈਪੀਟਲ ਗੇਨ ਵਗੈਰਾ ਸਾਰਾ ਕੁਝ ਤੁਹਾਨੂੰ ਦੇਣਾ ਪੈਂਦਾ ਆ, ਪਲੱਸ ਇਨਹੈਰਿਟਡ ਟੈਕਸ, ਪ੍ਰੋਬੇਟ, ਇਹ ਸਾਰਾ ਕੁਝ ਤੁਹਾਨੂੰ ਪੇ ਕਰਨਾ ਪੈਂਦਾ ਹੈ, ਰਾਈਟ? ਅਗਰ ਤੁਸੀਂ ਪਲਾਨ ਪ੍ਰੋਪਰ ਨਹੀਂ ਵੀ ਕਰਦੇ ਹੈਗੇ ਤੋ ਫਿਰ ਵੀ। ਲੇਕਿਨ ਅ, ਜਿਹੜੀਆਂ ਦੂਜੀਆਂ ਆਪਸ਼ਨ ਆ, ਸੇਮ ਟਾਈਮ ਜਦੋਂ ਆਪਾਂ ਦੇਖਦੇ ਹਾਂ ਵੀ ਇਹੀ ਗੋਰੇ ਜਿਹੜੇ ਆਪਣੇ ਗੁਆਂਢੀ ਹੁੰਦੇ ਆ ਤੇ ਉਹ ਉਹ ਆਪਣੇ ਅਲੱਗ-ਅਲੱਗ ਬਿਜ਼ਨਸ ਦੇ ਵਿੱਚ ਪੈਸਾ ਪਾਉਂਦੇ ਨੇ, ਸਟਾਕ ਮਾਰਕੀਟ 'ਚ ਪੈਸਾ ਪਾਉਂਦੇ ਨੇ ਜਾਂ ਹੋਰ ਜਗ੍ਹਾ 'ਤੇ ਪੈਸਾ ਪਾਉਂਦੇ ਨੇ, ਤੇ ਫਿਰ ਲੇਕਿਨ ਆਪਣੇ ਬੰਦਿਆਂ ਨਾਲ ਜਦੋਂ ਤੁਸੀਂ ਗੱਲ ਵੀ ਕਰਦੇ, ਜਦੋਂ ਆਪਾਂ ਮੈਜੋਰਿਟੀ ਦੀ ਗੱਲ ਕਰਦੇ ਹਾਂ ਜਾਂ ਆਪਾਂ ਕੋਈ ਇਕੱਠ 'ਚ ਬੈਠੇ ਹੁੰਦੇ ਹਾਂ, they always talk about ਆਪਣੇ Property ਮਾਰਕੀਟ, ਰੀਅਲ ਏਸਟੇਟ ਕਿੱਥੇ ਆ।
ਹੂੰ ਹੂੰ
ਸਟਾਕ ਦੀ ਕਦੇ ਗੱਲ ਵੀ ਆਪਾਂ ਛੇੜ ਵੀ ਲਈ ਤਾਂ ਉਹਨਾਂ- ਉਹ ਆਏ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਕਿੱਥੋਂ ਆ ਗਏ ਆ, ਰਾਈਟ?
ਪਲੈਨਟ ਤੋਂ ਆਏ ਆ ਨਾ। ਹਾਂ ਹਾਂ ਹਾਂ।
<laughs> ਤੇ ਹਾਲਾਂਕਿ ਜਿਹੜੇ ਫਿਗਰਸ ਕਹਿੰਦੇ ਨੇ, they say total different story. ਮੈਂ ਤੁਹਾਨੂੰ ਅਹ, ਇੱਥੇ ਚਾਰਟ ਵਗੈਰਾ ਵੀ ਸ਼ੇਅਰ ਕਰ ਦਿੰਦਾ ਨਾਲ, ਤੇ ਇੱਕ ਛੋਟੀ ਜਿਹੀ ਸਕਰੀਨ ਮੈਂ ਸ਼ੇਅਰ ਕਰਦਾ ਹਾਂ ਜੇ ਤੁਹਾਨੂੰ ਇੱਥੇ ਦਿਖੇ। ਤੇ ਗਰੋਥ ਜੇ ਤੁਸੀਂ ਪਿਛਲੇ ਉੱਨੀ ਸੌ ਸੱਤਰ ਜਦੋਂ ਤੋਂ that creation ਹੋਈ ਆ, ਹਾਲਾਂਕਿ ਰੀਅਲ ਏਸਟੇਟ ਦੇ ਵਿੱਚ ਡੈਟ ਬਹੁਤ ਅਮ, ਆਉਂਦਾ ਹੈਗਾ, ਤੇ ਤੁਸੀਂ hundred dollar invested by asset class ਹੈ, ਇਹ ਸਟੱਡੀ ਆਈ ਹੈਗੀ ਆ ਵਿਜ਼ੂਅਲ ਕੈਪੀਟਲਿਸਟ ਵਾਲਿਆਂ ਦੀ।
ਹੂੰ
ਸੋ ਜੇ ਤੁਸੀਂ ਹੰਡਰਡ ਡਾਲਰ ਪਾਇਆ ਤਾਂ ਬਾਈ ਹਜ਼ਾਰ ਬਣ ਗਿਆ ਐਸ ਪੀ ਐਕਸ ਦੇ ਵਿੱਚ, ਰਾਈਟ?
ਅੱਛਾ।
ਤੇ ਜੇ ਤੁਸੀਂ ਕਾਰਪੋਰੇਟ ਬੌਂਡ ਨੂੰ ਉਹਨਾਂ ਨੇ ਥ੍ਰੀ ਟਾਈਮਸ ਜ਼ਿਆਦਾ ਉਹ ਬੈਟਰ ਕੀਤਾ ਹੈ, ਤਾਂ ਗੋਲਡ ਨਾਲੋਂ ਆਲਮੋਸਟ ਫੋਰ ਫਾਈਵ ਟਾਈਮ ਜ਼ਿਆਦਾ ਪਰਫਾਰਮ ਕੀਤਾ ਹੈ।
ਹੂੰ ਹੂੰ
ਇਹ ਹਾਲਾਂਕਿ ਦੋ ਹਜ਼ਾਰ ਤੇਈ ਤੱਕ ਆ, ਗੋਲਡ ਤੋਂ ਬਾਅਦ ਵੱਧ ਚੱਲ ਗਿਆ, ਰਾਈਟ? ਲੇਕਿਨ ਰੀਅਲ ਸਟੇਟ ਤੁਸੀਂ ਦੇਖੋਗੇ, ਜਿਹੜੀ ਐਕਚੁਅਲੀ ਐਪਰੀਸ਼ੀਏਸ਼ਨ ਹੈਗੀ ਆ, that's nothing compare to the S P X। ਹਾਲਾਂਕਿ ਚਲੋ ਇਹਦੇ ਵਿੱਚ ਆਪਾਂ ਰੈਂਟਲ ਯੀਲਡ ਨਹੀਂ ਇਨਕਲੂਡ ਕੀਤੀ ਹੋਈ, ਸਿਰਫ ਐਪਰੀਸ਼ੀਏਸ਼ਨ ਬੇਸ ਤੇ ਕੀਤੀ ਹੋਈ ਹੈ।
ਹਾਂਜੀ।
ਰੈਂਟਲ ਕਰਕੇ ਵੀ ਆਪਾਂ ਨੂੰ ਪਤਾ ਵੀ ਔਨ ਐਨ ਐਵਰੇਜ ਚਾਰ ਤੋਂ ਛੇ ਪਰਸੈਂਟ ਆਪਾਂ ਨੂੰ ਐਪਰੀਸ਼ੀਏਸ਼ਨ ਹੁੰਦੀ ਆ ਰੀਅਲ ਏਸਟੇਟ ਦੀ ਮੋਸਟਲੀ ਇਹਨਾਂ ਕੰਟਰੀਆਂ ਦੇ ਵਿੱਚ। ਲੇਕਿਨ ਉਸ ਤੋਂ ਬਾਅਦ ਵੀ ਫਿਗਰ ਤੁਹਾਡੇ ਸਾਹਮਣੇ ਹੋਣ ਦੇ ਬਾਵਜੂਦ ਵੀ ਫਿਰ ਵੀ ਲੋਕ ਕਿਉਂ ਨਹੀਂ ਇੰਟਰਸਟਿਡ ਹੈਗੇ ਸਟਾਕ ਮਾਰਕੀਟ ਵਾਲੀ ਸਾਈਡ ਜਾਂ ਬਿਜ਼ਨਸ ਦੇ ਵਿੱਚ ਪੈਸਾ ਪਾਉਣ ਦੀ ਸਾਈਡ?
ਭਾਜੀ,
ਇਗਨੋਰੈਂਸ। ਹਾਂ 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 ਹਾਂਜੀ, ਕਰੋ ਜੀ, ਹਾਂਜੀ ਹਾਂਜੀ ਹਾਂ।
ਜੀ।
ਇੱਕ ਤਾਂ ਭਾਜੀ ਰਿਸਕ ਰਿਸਕ ਦਾ ਜਿਹੜਾ ਹੈਗਾ, ਤੁਹਾਨੂੰ ਪਤਾ ਸਟਾਕ ਮਾਰਕੀਟ ਦੇ ਵਿੱਚ ਬਹੁਤ ਰਿਸਕ ਬਹੁਤ ਹਾਈ ਹੈਗਾ।
ਹੂੰ
ਦੂਸਰੇ ਪਾਸੇ ਜਿਹੜਾ ਜਿੰਨਾ ਕੁ ਤੁਸੀਂ ਰਿਸਕ ਲੈਣਾ, ਉਨਾ ਤੁਹਾਨੂੰ ਰਿਟਰਨ ਵੀ ਚਾਹੀਦਾ। ਉਹ ਸਟਾਕ ਮਾਰਕੀਟ ਤੁਹਾਨੂੰ ਰਿਟਰਨ ਵੀ ਦੇ ਰਹੀ ਆ।
ਹੂੰ
ਸੋ ਇਹ ਚੀਜ਼ ਹੈਗੀ ਆ ਵੱਡੀ ਗੱਲ। ਲੋਕ ਕਈ ਲੋਕ ਰਿਸਕ ਨਹੀਂ ਲੈਣਾ ਚਾਹੁੰਦੇ। ਜਿਹੜਾ ਸਪੈਸ਼ਲੀ ਮਾਰਜਨ ਜਿਹੜਾ ਲੈਵਲ ਆ ਸਟਾਕ ਮਾਰਕੀਟ ਦੇ ਵਿੱਚ, ਇਨਵੈਸਟਮੈਂਟ ਦੇ ਵਿੱਚ, ਜਿਹੜੀਆਂ ਬਹੁਤ ਪਲੇਟਫਾਰਮ ਆਇਆ ਤੇ ਹੁਣ ਇੰਟਰਐਕਟਿਵ ਬ੍ਰੋਕਰ ਦੇ ਵਿੱਚ ਤੁਸੀਂ ਇੱਕ ਲੱਖ ਡਾਲਰ ਪਾ ਲਓ, ਉਹ ਤੁਹਾਨੂੰ ਡੇਢ ਲੱਖ ਦੇਊਗਾ ਇਨਵੈਸਟਮੈਂਟ ਕਰਨੇ ਨੂੰ।
ਹੂੰ
ਤੁਸੀਂ ਇੱਕ ਵਾਰੀ ਘਰ ਲੈ ਲਿਆ, ਉਹ ਤੁਹਾਨੂੰ ਤੁਸੀਂ ਬੈਂਕ ਜਾਓਗੇ, ਉਹ ਤੁਹਾਨੂੰ ਘੱਟੇ ਹੀ ਦਊਗੇ।
ਹੂੰ।
ਮਾਰਜਨ ਉੱਤੇ। So that is a big difference ਜਿਹੜਾ ਸਪੈਸ਼ਲੀ ਜਿਹੜਾ ਰਿਟਰਨ ਹੈਗਾ ਸਟਾਕ ਮਾਰਕੀਟ ਤੇ। It depends how high your risk is, that's how high your return gonna be. ਅਸੀਂ ਜਦੋਂ ਇੱਕ ਵਾਰੀ ਘਰ ਲੈ ਕੇ ਬਹਿ ਜਾਂਦੇ ਹਾਂ ਬਹੁਤ ਚਿਰ ਲਈ, ਉਹ ਉਹ ਜ਼ਰੂਰ ਹੈ ਹੌਲੀ ਹੌਲੀ ਵੱਧਦਾ ਰਹਿੰਦਾ, ਪਰ ਉਹਦੇ ਵਿੱਚ ਰਿਸਕ ਬਹੁਤ ਘੱਟ ਹੁੰਦਾ।
ਬਟ ਹਾਂ, ਨਹੀਂ, ਰਿਸਕ ਤਾਂ ਭਾਜੀ ਹੈਗਾ ਆ, ਬਟ ਰਿਸਕ ਅਗਰ ਤੁਸੀਂ ਲੈਟਸ ਸੇ ਇੱਕ ਕੰਪਨੀ ਜਾਂ ਇੱਕ ਸਟਾਕ 'ਚ ਲੈਂਦੇ ਹੈਗੇ ਹੋ ਤਾਂ ਆਪਾਂ ਕਹਿ ਸਕਦੇ ਹਾਂ, ਪਰ ਇਨਵੈਸਟਿੰਗ ਜੇ ਆਪਾਂ ਦੇਖਿਆ ਜਾਵੇ, ਆਪਾਂ ਜੇ ਆਪਾਂ ਪੂਰੀ ਮਾਰਕੀਟ ਦੀ ਗੱਲ ਕਰ ਰਹੇ ਹਾਂ ਤੇ ਐਸ ਐਂਡ ਪੀ ਪੰਜ ਸੌ ਜਾਂ ਕੋਈ ਵੀ ਇੰਡੈਕਸ ਦੀ ਗੱਲ ਕਰਦੇ ਹਾਂ ਜਾਂ
ਹੂੰ
ਹੂੰ
ਕੈਨੇਡਾ ਦੇ ਵਿੱਚ ਟੀ ਐਸ ਐਕਸ ਹੈਗਾ, ਰਾਈਟ? ਸੋ ਉਹਦੇ ਵਿੱਚ ਤਾਂ ਅਗਰ ਇੱਕ ਘਰ ਤੇ ਇੱਕ ਆਪਾਂ ਇੰਡੈਕਸ ਦੀ ਗੱਲ ਕਰੀਏ ਤਾਂ ਉਹਦੇ 'ਚ ਤਾਂ ਇਨਵੈਸਟਿੰਗ 'ਚ ਤਾਂ ਰਿਸਕ ਨਹੀਂ ਹੈਗਾ। ਜੇ ਆਪਾਂ ਕੰਪੇਅਰ ਕਰੀਏ, ਜੇ ਉਸ ਹਿਸਾਬ ਨਾਲ ਦੇਖਿਆ ਜਾਵੇ, ਜੇ ਮਾਰਕੀਟ ਡਾਊਨ ਆਉਂਦੀ ਹੈ, ਵੀਹ ਤੀਹ ਪਰਸੈਂਟ ਕਦੇ ਰਿਸੈਸ਼ਨ 'ਚ ਡਾਊਨ ਆ ਗਈ ਜਾਂ ਪੰਜਾਹ ਪਰਸੈਂਟ ਵੀ ਡਾਊਨ ਆ ਗਈ, ਤਾਂ ਘਰ ਵੀ ਤਾਂ ਡਾਊਨ ਆ ਜਾਂਦੇ ਨੇ, ਰਾਈਟ? ਘਰਾਂ ਦੇ ਵਿੱਚ ਵੀ ਲੋਕ ਪੈਸਾ ਲੂਜ਼ ਕਰਦੇ ਨੇ।
ਹਾਂਜੀ
ਅਗਰ ਰਿਸਕ ਤਾਂ ਫਿਰ ਉੱਥੇ ਵੀ ਹੈਗਾ ਐਂਡ ਘਰਾਂ ਦੇ ਵਿੱਚ ਤਾਂ ਲੈਵਰੇਜ ਐਕਚੁਅਲੀ ਜ਼ਿਆਦਾ ਆ। ਮੋਸਟਲੀ ਮੈਂ ਦੇਖਿਆ ਵੀ ਪਚਾਨਵੇਂ ਪਰਸੈਂਟ ਲੋਕ ਜਿਹੜੇ ਇਨਵੈਸਟ ਕਰਦੇ ਨੇ, they don't take leverage in stock market. Investor ਜਿਹੜੇ ਹੈਗੇ ਨੇ, trader is different game, but real estate ਦੇ ਵਿੱਚ ਤਾਂ ਪਚਾਨਵੇਂ ਪਰਸੈਂਟ ਲੋਕਾਂ ਦੀ ਲੈਵਰੇਜ ਹੁੰਦੀ ਹੈ, ਮਾਰਗੇਜ ਲੈਂਦੇ ਨੇ।
ਹਾਂਜੀ ਹੂੰ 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 ਇੱਕ ਮੈਨੂੰ ਹਾਂ ਹੁੰਦੀ ਆ। ਮੈਨੂੰ ਇੱਕ ਇਹ ਗੱਲ ਮੈਨੂੰ ਇਹ ਵੀ ਗੱਲ ਲੱਗਦੀ ਹੈ ਕਿ ਜਿਹੜੀ ਇੱਕ ਨਾ ਕੰਪਨੀ ਇੱਕ ਨੋਨ ਇਨਵੈਸਟਮੈਂਟ ਜਿਹਨੂੰ ਆਪਾਂ ਕਹਿੰਦੇ ਆ ਵੀ ਇਹ ਜਾਣੀ ਪਛਾਣੀ ਇਨਵੈਸਟਮੈਂਟ ਆ, ਠੀਕ ਹੈ, ਤੇ ਸਦੀਆਂ ਤੋਂ ਤੁਰੀ ਆ ਰਹੀ ਆ ਰੀਅਲ ਸਟੇਟ।
ਜੀ। ਹੂੰ
ਇੱਥੇ ਆ ਕੇ ਵੀ ਸਾਡਾ ਰੀਅਲ ਸਟੇਟ ਆਪਣੀ ਆਮ ਕਰਕੇ ਜੇ ਪੰਜਾਬੀ ਕਮਿਊਨਿਟੀ ਦੀ ਗੱਲ ਕਰੀਏ ਤਾਂ ਬਹੁਤੀ ਜਿਹੜੀ ਇਮੀਗ੍ਰੇਸ਼ਨ ਹੋਈ ਆ ਤਾਂ ਉਹ ਜਿਵੇਂ ਹਾਈ ਟੈਕ ਦੇ ਵਿੱਚ ਘੱਟ ਹੋਈ ਆ ਆਪਣੇ ਹਨਾ ਪਿੰਡਾਂ ਦੇ ਵਿੱਚੋਂ ਜਾਂ ਕੁਛ ਏਦਾਂ ਦੇ ਇਲਾਕਿਆਂ ਵਿੱਚੋਂ ਜਿੱਥੇ ਐਜੂਕੇਸ਼ਨ ਬਹੁਤੀ ਨਹੀਂ ਸੀ, ਤਾਂ ਉਹ ਇਮੀਗ੍ਰੇਸ਼ਨ ਜਿਹੜੀ ਵੇਵ ਆਈ ਸੀ, ਤਾਂ ਪਹਿਲਾ ਕੁਐਸਚਨ ਇਹ ਹੁੰਦਾ ਸੀ ਵੀ ਸਾਨੂੰ ਸਮਝ ਨਹੀਂ ਲੱਗਦੀ ਇਹਦੀ।
ਹੂੰ
ਤੇ ਦੂਜੀ ਗੱਲ ਇਹ ਵੀ ਹੈ, ਹੁਣ ਜੇ ਤੁਸੀਂ ਵਾਰਨ ਬਫੇਟ ਦੀ ਗੱਲ ਵੀ ਲਓ, ਉਹ ਕਹਿੰਦਾ ਵੀ ਮੈਂ ਉੱਥੇ ਕਦੇ ਇਨਵੈਸਟ ਨਹੀਂ ਕਰਦਾ ਜਿਹਦੇ ਬਾਰੇ ਮੈਨੂੰ ਪਤਾ ਨਹੀਂ, ਹੈ ਨਾ।
ਹੂੰ
ਉਹਦੀ ਬੜੀ ਇੱਕ ਕੋਟ ਕਾਫੀ ਦੇਰ ਦੀ ਹੈ। ਤਾਂ ਉਹ ਫਿਰ ਆਪਣੀ ਜਿਹੜੀ ਸਾਈਕੀ ਬਣੀ ਹੁੰਦੀ ਦਿਮਾਗ ਦੇ ਵਿੱਚ ਵੀ ਜਿਹੜੀ ਗੱਲ ਦਾ ਮੈਨੂੰ ਨਹੀਂ ਪਤਾ, ਮੈਂ ਤਾਂ ਆਪਣਾ ਪੈਸਾ ਉੱਥੇ ਨਹੀਂ ਲਾਉਣਾ।
ਜੀ।
ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਸੀ ਕਿ ਇਹਨੂੰ ਜੂਆ ਸਮਝਦੇ ਆ, ਗੈਂਬਲਿੰਗ ਸਮਝਦੇ ਆ, ਉਹ ਕਾਰਨ ਇਹੀ ਆ ਕਿ ਇੰਨੇ ਜਾਣੇ ਰੋਜ਼ ਸੇਲ ਪਰਚੇਸ ਸੇਲ ਪਰਚੇਸ ਹੁੰਦੀ ਆ ਕਿ ਉਹਦੇ ਵਿੱਚ ਉਹਨਾਂ ਨੂੰ ਜਿਹੜਾ ਉਹਦਾ ਰਿਸਕ ਆ ਉਹ ਰਿਸਕ ਬਹੁਤ ਜ਼ਿਆਦਾ ਲੱਗਦਾ, ਕਿਉਂਕਿ ਸ਼ਾਰਟ ਟਰਮ ਦੇਖਦੇ ਆ, ਅੱਜ ਮਾਰਕੀਟ ਆ ਇੰਨੀ ਉੱਪਰ ਹੋ ਗਈ, ਅੱਜ ਮਾਰਕੀਟ ਇੰਨੀ ਥੱਲੇ ਆ ਗਈ।
ਜੀ। ਹੂੰ
ਤਾਂ ਜਿਹੜੀ ਉਹ ਐਜੂਕੇਸ਼ਨ ਜਾਂ ਉਸ ਚੀਜ਼ ਨੂੰ ਸਮਝਣ ਦੀ ਇੱਕ ਪਹਿਲਾਂ ਘਾਟ ਆ ਨਾ, ਤੇ ਉਹ ਚੀਜ਼ ਉਹਨਾਂ ਨੂੰ ਉਸ ਤੋਂ ਰੋਕਦੀ ਆ ਕਿ ਮੈਨੂੰ ਇਹਦੀ ਸਮਝ ਨਹੀਂ ਲੱਗਦੀ, ਨਾ ਮੇਰੇ ਕੋਲ ਇੰਨਾ ਟਾਈਮ ਆ, ਮੈਨੂੰ ਨਹੀਂ ਪਤਾ ਸਟਾਕ ਕੀ ਹੁੰਦੇ ਆ, ਮੈਨੂੰ ਨਹੀਂ ਪਤਾ ਈ ਟੀ ਐਫ ਕੀ ਹੁੰਦੇ ਆ।
ਹੂੰ
ਹਾਲਾਂਕਿ ਆਪਾਂ ਸਭ ਨੂੰ ਪਤਾ ਵੀ ਇਹ ਸਿਚੁਏਸ਼ਨ ਬਦਲ ਰਹੀ ਆ, ਕਿਉਂਕਿ ਆਪਣੀ ਜਨਰੇਸ਼ਨ ਜਿਹੜੇ ਅੱਗੇ ਬੱਚੇ ਆ ਉਹ ਇਹਨਾਂ ਗੱਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਨੀ ਡੀਪ ਆਏ ਹੋਏ ਨੇ।
ਹੂੰ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸ਼ੇਅਰ ਕਰਦਾ।
ਬਿਲਕੁਲ।
ਮੈਂ ਹੁਣ ਪੰਜਾਬ ਗਿਆ ਤੇ ਮੈਂ ਹੈਰਾਨ ਹੋਇਆ ਕਿ ਮੈਂ ਬੈਂਕ ਦੇ ਵਿੱਚ ਖੜਾ ਸੀ ਨਾ ਮਨੀ ਕਢਾਉਣ ਨੂੰ, ਤੇ ਉੱਥੇ ਮਤਲਬ ਪਿੰਡ ਦੇ ਵਿੱਚੋਂ ਇੱਕ ਜੈਂਟਲਮੈਨ ਆਏ ਤੇ ਉਹ ਉਹਨੂੰ ਬੈਂਕ ਵਾਲੇ ਨੂੰ ਕਹਿੰਦਾ, ਆਹ ਦੇਖੀ, ਕਹਿੰਦਾ ਮੇਰਾ ਸਟਾਕ ਸੈਲ ਕਰਨਾ ਹੈ ਨਾ।
ਹੂੰ ਜੀ।
ਮੈਂ ਤੇ ਮੈਂ ਹੈਰਾਨ, ਮੈਂ ਕਿਹਾ ਵੀ ਕੀ ਕਿ ਦੁਬਾਰਾ ਕਿਉਂ? ਕਹਿੰਦਾ ਮੈਂ ਆਹ ਨਾ ਉਹ ਕੁਛ ਆਈ ਸੀ ਆਈ ਸੀ ਦੀ ਐਪ ਸੀਗੀ, ਕਹਿੰਦਾ ਵੀ ਮੈਂ ਸਟਾਕ ਲਏ ਸੀਗੇ, ਕਹਿੰਦਾ ਮਹੀਨਾ ਕੁ ਹੋਇਆ, ਕਹਿੰਦਾ ਇਹ ਮੇਰੇ ਹੁਣ ਕਹਿੰਦਾ ਤੀਹ ਪੈਂਤੀ ਪਰਸੈਂਟ ਵੱਧ ਗਏ, ਕਹਿੰਦਾ ਮੈਨੂੰ ਸੈੱਲ ਨਹੀਂ ਕਰਨੇ ਆਉਂਦੇ।
ਹੂੰ
ਉਹ ਬੈਂਕ ਮੈਨੇਜਰ ਨੂੰ ਆ ਕੇ ਸੈੱਲ ਕਰਕੇ ਕਹਿੰਦਾ ਲਓ ਜੀ ਬਣ ਗਿਆ ਮੇਰਾ ਪੰਜਾਹ ਹਜ਼ਾਰ ਰੁਪਇਆ।
ਹੂੰ
ਅਵੇਅਰਨੈਸ ਮਤਲਬ ਉੱਥੇ ਤੱਕ ਪਹੁੰਚੀ ਹੋਈ ਹੈ ਗੱਲ ਇਹ। ਸੋ ਇਹ ਜੇ ਆਪਾਂ ਇਹ ਇਨਵੈਸਟ ਨਹੀਂ ਕਰਦੇ, ਮੈਨੂੰ ਲੱਗਦਾ ਵੀ ਇਹ ਗੱਲ ਉਨੀ ਨਹੀਂ ਹੈਗੀ।
ਹੂੰ
ਹਾਂ, ਇਹ ਜ਼ਰੂਰ ਕਹਿ ਸਕਦੇ ਹਾਂ ਰੁਝਾਨ ਹਾਲੇ ਵੀ Property ਵੱਲ ਆ, ਪਰ ਜਿਹੜੀਆਂ ਦੂਜੀਆਂ ਇਨਵੈਸਟਮੈਂਟਸ ਹੈਗੀਆਂ ਉਹਨਾਂ ਵੱਲ ਵੀ ਬਹੁਤ ਜ਼ਿਆਦਾ ਐਕਚੁਅਲੀ ਹੁਣ ਇਹ ਅਵੇਅਰਨੈਸ ਆ ਰਹੀ ਆ ਤੇ ਉਹਦੇ ਵਿੱਚ ਲੋਕੀ ਬਹੁਤ ਇਨਵੈਸਟ ਕਰ ਵੀ ਰਹੇ ਆ, ਈਵਨ ਪੰਜਾਬ ਹੈ ਨਾ।
ਹੂੰ ਮੇਰਾ ਨੈਕਸਟ ਜੀ ਮੇਰਾ ਨੈਕਸਟ ਕੁਐਸਚਨ ਇਹੀ ਆ ਵੀ ਕੰਸੀਡਰਿੰਗ ਦਾ ਨੈਕਸਟ ਜਨਰੇਸ਼ਨ ਜਿਹੜੀ ਹੈਗੀ ਆ, ਚਾਹੇ ਪੇਰੈਂਟਸ ਅਗਰੀ ਕਰਨ ਨਾ ਐਗਰੀ ਕਰਨ, everybody has the some kind of app in their phone, ਚਾਹੇ ਉਹ ਕ੍ਰਿਪਟੋ ਵਾਲੀ ਹੈ, ਚਾਹੇ ਸਟਾਕ ਮਾਰਕੀਟ ਵਾਲੀ ਹੈ, ਰਾਈਟ?
ਹੂੰ ਹੂੰ
ਚਾਹੇ ਉਹ 'ਚ ਦਸ ਡਾਲਰ ਹੈ, ਚਾਹੇ ਦਸ ਹਜ਼ਾਰ ਡਾਲਰ, ਰਾਈਟ, ਚਾਹੇ ਲੱਖ ਡਾਲਰ ਹੈ।
ਕੋਈ ਵੀ ਹੈ। ਹੂੰ ਹੂੰ
ਸੋ they are trying actually. ਇਹ ਤਾਂ ਆਪਾਂ ਕਹਿ ਸਕਦੇ ਵੀ ਨੈਕਸਟ ਜਨਰੇਸ਼ਨ ਦਾ ਕਿਤੇ ਨਾ ਕਿਤੇ ਆਈਡੀਆ ਲੱਗ ਰਿਹਾ, because ultimately ਜਦੋਂ ਆਪਾਂ ਫਿਗਰਸ ਦੇਖਦੇ ਹਾਂ, ਫਾਈਵ ਇਅਰ ਪੀਰੀਅਡ ਦਾ ਕੋਈ ਵੀ ਨੰਬਰ ਦੇਖ ਦੇਖਦੇ ਹੈਗੇ ਆ, ਤੇ nobody lost money in a stock market ਅਗਰ ਇਨਵੈਸਟ ਕੀਤਾ ਆ, ਰਾਈਟ? ਜੇ ਤੁਸੀਂ ਇੱਕ ਇੱਕ ਮਾਰਕੀਟ 'ਚ ਅ, ਅਗਰ ਇੰਡੈਕਸ ਟਾਈਪ ਇਨਵੈਸਟ ਕੀਤਾ ਆ ਤਾਂ ਸਟਾਕ ਪਾਰਟਿਕੂਲਰ ਉੱਪਰ ਥੱਲੇ ਹੋ ਸਕਦੇ ਨੇ।
ਹੂੰ ਹੂੰ ਹੂੰ
ਈਵਨ ਸਟਾਕਾਂ ਦੇ ਵਿੱਚ ਵੀ ਜਿੰਨੇ ਵੀ ਪਾਪੂਲਰ ਨਾਮ ਹੈਗੇ ਨੇ, ਜੇ ਤੁਸੀਂ ਵੀਹ ਸਾਲ ਪਹਿਲਾਂ ਵੀ ਜੇ ਵੀਹ ਪਾਪੂਲਰ ਨਾਮ ਲਏ ਸੀਗੇ, ਉਹਨਾਂ ਦੇ ਵਿੱਚ ਦਸਾਂ ਨੇ ਇੰਨੀ ਕੁ ਰਿਟਰਨ ਦਿੱਤੀ ਆ ਤੇ ਮਤਲਬ ਛੱਪੜ ਫਾੜ ਰਿਟਰਨ ਹੈਗੀ, ਰਾਈਟ?
ਹੂੰ ਉਹ ਅੱਜ ਵੀ ਹੈਗੇ ਨੇ। ਹੂੰ
ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ, ਰਾਈਟ?
ਹਾਂ, ਨਹੀਂ ਕਰ ਸਕਦੇ।
ਸੋ ਇਸ ਲਈ ਹਾਲੇ ਪਰ ਇੱਕ ਇੱਕ ਮਾਈਂਡਸੈਟ ਮੈਂ ਇਹ ਹੈਗਾ ਵੀ ਜਿਹੜਾ ਜਿਹੜੇ ਜਿਨ੍ਹਾਂ ਲੋਕਾਂ ਨੇ ਇੱਥੇ ਆ ਕੇ ਪੈਸੇ ਬਣਾਏ ਨੇ ਜਾਂ ਬਿਜ਼ਨਸ ਵਗੈਰਾ ਕੀਤੇ ਨੇ, ਆਈ ਸੀ ਉਹਨਾਂ ਕੋਲੇ ਪੰਜਵੀਂ, ਦਸਵੀਂ, ਬਾਰ੍ਹਵੀਂ Property ਵੀ ਹੁੰਦੀ ਹੈ, and then still look for another property. It's okay we they understand that product better we are, but same time technological advancement ਇੰਨੀ ਹੋ ਰਹੀ ਹੈ, they totally ignore it.
ਹੂੰ
ਉਹ ਮੈਨੂੰ ਕਦੇ ਕਦੇ ਲੱਗਦਾ ਆ। And simple also, it's not about the stock market. ਜੇ ਤੁਸੀਂ ਦੂਜੀ ਕਮਿਊਨਿਟੀਜ਼ ਦੇਖੋ, they explore idea for angel investing, for example, ਬਹੁਤ ਪਪੂਲਰ ਹੋ ਗਈ, ਰਾਈਟ?
ਹੂੰ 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 ਹੂੰ
ਜਾਂ ਆਪਾਂ ਕਹਿ ਦਈਏ ਕਰਾਊਡ ਫੰਡਿੰਗ ਕਹਿ ਦਈਏ ਜਾਂ ਫਿਰ ਸਟਾਰਟਅਪ ਫੰਡਿੰਗ ਕਹਿ ਦਈਏ, ਮੈਨੂੰ ਨਹੀਂ ਲੱਗਦਾ ਕੋਈ ਆਪਣੇ ਪੰਜਾਬੀ ਕੋਈ ਇੰਨਾ ਕੋਈ ਖਾਸ ਕੋਈ ਗੱਲਬਾਤ ਕਰਦਾ ਵੀ ਆ। ਮੈਨੂੰ ਤਾਂ ਨਹੀਂ ਮਿਲੇ ਹੈਗੇ ਆਪਣੀ ਕਮਿਊਨਿਟੀ 'ਚ ਬੈਠ ਕੇ ਜੇ ਆਪਾਂ ਕੋਈ ਇੱਦਾਂ ਦੀ ਗੱਲ ਕਰਦੇ।
ਹੂੰ
ਪਰ ਗੋਰਿਆਂ ਦੇ ਵਿੱਚ ਤੁਸੀਂ ਦੇਖੋ, ਜੇ ਕੋਈ ਇਨਵੈਸਟਮੈਂਟ ਦੀ ਗੱਲ ਹੋਊ, they will talk about private equity, they talk about startup funding, right? So ਇਹ ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਵੀ ਟ੍ਰੈਂਡ ਗੋਇੰਗ ਟੂ ਚੇਂਜ, ਕੋਈ ਹੋਪ ਹੈ? ਅਮ, ਦਵਿੰਦਰ ਭਾਜੀ, ਤੁਸੀਂ ਦਿਓ ਆਨਸਰ ਪਹਿਲਾਂ। ਹਾਂਜੀ
ਦੇਖੋ, ਐਜੂਕੇ ਇਹ ਐਜੂਕੇਟਡ ਦੇ ਨਾਲ, ਐਜੂਕੇਸ਼ਨ ਦੇ ਨਾਲ ਆਪਣੀ ਕਮਿਊਨਿਟੀ ਕਾਫੀ ਐਜੂਕੇਟਡ ਹੋ ਰਹੀ ਆ ਗਾਹਾਂ ਤੇ ਗਾਹਾਂ। ਹੁਣ ਨਿਆਣੇ ਹੈਗੇ ਆਪਣੇ ਕਾਫੀ ਜਿਹੜੇ ਪਹਿਲਾਂ ਤਾਂ ਸਟਾਕ ਮਾਰਕੀਟ ਨੂੰ ਵੀ ਦੇਖਦੇ, ਸਾਡੇ ਜਿਹੜੇ ਸਿਆਣੇ ਸੀ ਉਹਨਾਂ ਨੇ ਸਟਾਕ ਮਾਰਕੀਟ ਵੱਲ ਨੂੰ ਦੇਖਿਆ ਹੀ ਨਹੀਂ।
ਜੀ।
ਸੋ ਉਹ ਹੁਣ ਅਸੀਂ ਆ ਜਾਂ ਸਾਡੇ ਨਿਆਣੇ ਆ, ਇਹ ਟੋਟਲੀ ਚੇਂਜ ਹੋ ਰਹੇ ਆ।
ਹੂੰ
ਯੈਸ, ਡਿਵਰਸਿਫਿਕੇਸ਼ਨ ਜਿਹੜੀ ਆ, ਜਿਹੜੀ ਜਿੱਦਾਂ ਕਿਸੇ ਨੂੰ ਅਸੀਂ ਫੋਲੋ ਕਰਦੇ, ਬਹੁਤ ਦੂਸਰੇ ਪਾਸੇ ਨੂੰ ਜਾ ਰਹੀ ਆ ਹੌਲੀ ਹੌਲੀ।
ਹੂੰ
ਸੋ ਜਿਹੜੀਆਂ ਜਿੱਦਾਂ ਹੁਣ ਤੁਸੀਂ ਕਿਹਾ ਘਰਾਂ ਦੇ ਵਿੱਚ ਇੰਨਾ ਚਿਰ ਲੈ ਕੇ ਬਹਿ ਜਾਂਦੇ ਆ, ਹੁਣ ਸਟਾਕ ਮਾਰਕੀਟ ਵੀ ਅਸੀਂ ਕਈ ਲੋਕ ਜੂਆ ਸਮਝਦੇ ਆ, ਪਰ ਉਹ ਵੀ ਅੰਡਰਸਟੈਂਡਿੰਗ ਹੁਣ ਕਰ ਰਹੇ ਹੈਗੇ ਆ, ਇਹ ਜੂਆ ਨਹੀਂ ਹੈਗਾ, ਇਹ ਵੀ ਇੱਕ ਤਰ੍ਹਾਂ ਦੀ ਇਨਵੈਸਟਮੈਂਟ ਲਾਈਨ ਹੈਗੀ ਆ ਜਿਹਦੇ ਵਿੱਚ ਕਰਨਾ। ਬਾਕੀ ਹੋਰ ਤਰੀਕੇ ਜਿਹੜਾ ਆਪਾਂ ਕਿਸੇ ਆਈ ਪੀ ਓ ਦਾ ਸੋਚਦੇ ਆ ਜਾਂ ਅਸੀਂ ਕੋਈ ਨਵਾਂ ਤਰੀਕਾ, ਜਿੱਦਾਂ ਬਾਕੀ ਕਮਿਊਨਿਟੀਆਂ ਕਰ ਰਹੀਆਂ। ਆਪਣੀ ਕਮਿਊਨਿਟੀ ਦੇ ਵਿੱਚ ਯੈਸ, ਅਸੀਂ ਇੱਕ ਥਾਂ ਤੋਂ ਇੱਦਾਂ ਦੀ ਚੀਜ਼ ਤੋਂ ਆਏ ਹਾਂ ਜਿੱਥੇ ਉੱਥੇ ਇੱਦਾਂ ਦੀਆਂ ਚੀਜ਼ਾਂ ਹੈ ਨਹੀਂ ਸੀਗੀਆਂ, ਪਰ ਹੁਣ ਜਿਹੜੀ ਆਪਣੀ ਗਾਹਾਂ ਕਮਿਊਨਿਟੀ ਆ, ਜਿਹੜੀ ਸਾਡੇ ਬੱਚੇ ਆ, ਉਹ ਮਤਲਬ ਕਾਫੀ ਇਸ ਲੈਵਲ ਤੇ ਅੰਡਰਸਟੈਂਡ ਕਰਦੇ ਹੈਗੇ।
ਹੂੰ
ਇਨਫੋਰਮੇਸ਼ਨ ਜਿਹੜੀ ਬਹੁਤ ਆ, ਸਪੈਸ਼ਲੀ ਇੰਟਰਨੈਟ ਦੇ ਨਾਲ ਤੁਸੀਂ ਜੋ ਮਰਜ਼ੀ ਇਨਫੋਰਮੇਸ਼ਨ ਲੈ ਲਓ, ਐਜੂਕੇਸ਼ਨ ਬਹੁਤ ਆ, ਏ ਆਈ ਬਹੁਤ ਆ, ਤੁਸੀਂ ਮਤਲਬ all all kind of information is available out there ਜਿਹੜੀ ਆਪਣੀ ਕਮਿਊਨਿਟੀ ਨੂੰ ਕਾਫੀ ਐਜੂਕੇਟ ਕਰ ਰਹੀ ਆ। ਬਹੁਤ ਕਾਫੀ ਲੋਕ ਆ, ਮੈਂ ਤਾਂ ਸਰਪ੍ਰਾਈਜ਼ ਹੁੰਦਾ ਕਈ ਵਾਰ ਕਈਆਂ ਦੇ ਕੁਐਸਚਨ ਕਿੱਦਾਂ ਦੇ ਹੁੰਦੇ ਆ, ਅੱਜ ਅਸੀਂ ਇਸ ਲਾਈਨ ਦੇ ਵਿੱਚ ਪਏ ਹਾਂ ਵੀ ਉਹਨਾਂ ਦੇ ਕੁਐਸਚਨਸ ਕਿੱਦਾਂ ਦੇ ਆ। So our community is getting well educated, but ਹੱਲੇ ਵੀ ਅਸੀਂ ਥੋੜ੍ਹਾ ਜਿਹਾ ਪਿੱਛੇ ਆ, ਪਰ ਅਸੀਂ ਪੁਸ਼ ਕਰਨੇ ਦੀ ਕੋਸ਼ਿਸ਼ ਕਰਦੇ ਆ ਉੱਪਰ।
ਹੂੰ
ਹਾਂਜੀ, ਦੂਜੀ ਗੱਲ ਇਹ ਦੂਜੀ ਗੱਲ ਇਹ ਵੀ ਹੈ ਇਹਦੇ ਚ ਦੇਖੋ, ਇੱਕ ਜਿਹੜੀ ਮੈਂ ਐਡ ਕਰਦਾ ਕਿ ਬਿਜ਼ਨਸ ਕੋਈ ਵੀ ਹੋਵੇ, ਉਹਨੂੰ ਚਲਾਉਣ ਲਈ ਰੀਟੇਲ ਸਪੇਸ ਵੀ ਚਾਹੀਦੀ ਹੈ, ਠੀਕ ਹੈ?
ਪਰ ਅ, ਜਿਹੜਾ ਹੂੰ
ਹਰ ਇੱਕ ਬੰਦੇ ਦੇ ਕੋਲੇ ਘਰ ਨਹੀਂ ਹੋਣਾ, ਉਹਨੂੰ ਰੈਂਟਲ Property ਵੀ ਚਾਹੀਦੀ ਹੈ। ਤਾਂ ਕੋਈ ਨਾ ਕੋਈ ਤਾਂ ਇਹ ਚ ਇਨਵੈਸਟ ਕਰੂਗਾ ਨਾ, ਹੈ ਨਾ? ਤਾਂ ਇਹਦਾ ਮਤਲਬ ਇਹ ਹੈ ਕਿ, ਹੈ ਨਾ, ਇਹ ਤਾਂ ਹੋ ਨਹੀਂ ਸਕਦਾ ਵੀ ਸਾਰੇ ਸਟਾਕ 'ਚ ਹੀ ਪਾ ਦੇਣਗੇ।
ਹੂੰ
ਤਾਂ ਜਿਹੜਾ ਇੱਕ ਜਿਹੜਾ ਆਪਣਾ ਮਤਲਬ ਟੌਪਿਕ ਹੈਗਾ ਕਿ ਇਹ ਤੁਸੀਂ ਡਾਈਵਰਸੀਫਾਈ, ਜਿਹੜਾ ਤੁਸੀਂ ਦਵਿੰਦਰ ਭਾਈ ਗੱਲ ਕੀਤੀ ਹੈ ਡਾਈਵਰਸੀਫਾਈ, ਕਿ ਤੁਸੀਂ ਆਪਣੇ you know ਸਾਰਾ ਕੁਝ ਇੱਕੋ ਪਾਸੇ ਨਾ ਪਾਈ ਜਾਓ, ਜਿਵੇਂ ਪਹਿਲਾਂ ਚੱਲਦਾ ਸੀ ਅੱਜ ਤੋਂ ਪੰਦਰਾਂ ਵੀਹ ਸਾਲ ਟ੍ਰੈਂਡ, ਕਿਸੇ ਨੂੰ ਪਤਾ ਵੀ ਨਹੀਂ ਸੀ ਹੁੰਦਾ।
ਹੂੰ
ਮੈਂ ਆਪਣੀ ਗੱਲ ਵੀ ਕਰਦਾ, ਸਾਨੂੰ ਪਤਾ ਨਹੀਂ ਸੀ ਹੁੰਦਾ। ਮੈਂ ਹੁਣ ਵੀ ਕਹਿੰਦਾ ਕਿ ਜਦੋਂ ਜੀ ਬਾਨਵੇਂ ਤਿਰਾਨਵੇਂ ਚ ਆਏ ਤੇ ਅਸੀਂ ਮਾਈਕਰੋਸਾਫਟ ਦੇ ਸਟਾਕ ਹੀ ਲੈ ਲੈਂਦੇ ਤੇ ਹੁਣ ਤੱਕ ਕਿੱਥੇ ਦੇ ਪਹੁੰਚੇ ਹੋਣੇ ਸੀ। ਪਰ ਸਾਡੇ ਚ ਅਵੇਅਰਨੈਸ ਹੀ ਇੱਕ ਹੈ ਨਹੀਂ ਸੀ। ਦੂਜੀ ਗੱਲ ਇੱਕ ਹੋਰ ਵੀ ਸੀ ਕਿ ਜਿਹੜੇ ਇਹਦੇ ਨਾ ਇਨਵੈਸਟਮੈਂਟ ਵਹੀਕਲ ਸੀਗੇ ਉਸ ਵੇਲੇ। ਦੇਖੋ ਤੁਸੀਂ ਆਪਣਾ, ਮੈਂ ਉਸ ਵੇਲੇ ਕੋਸ਼ਿਸ਼ ਕੀਤੀ ਕਿ ਆਪਣਾ ਆਪਣਾ ਸਟਾਕ ਬ੍ਰੋਕਰ ਅਕਾਊਂਟ ਖੋਲ੍ਹਣ ਦੀ ਕੋਸ਼ਿਸ਼ ਕਰਾਂ, ਹਨਾ?
ਹੂੰ
ਪਚਾਨਵੇਂ ਕੁ ਦੀ ਗੱਲ ਹੈਗੀ ਆ।
ਜੀ।
ਇੰਨਾ ਜ਼ਿਆਦਾ ਪੇਪਰ ਵਰਕ, ਇੰਨੀ ਜ਼ਿਆਦਾ ਬਿਊਰੋਕ੍ਰੇਸੀ, ਮੈਂ ਕੈਨੇਡਾ ਦੀ ਗੱਲ ਕਰ ਰਿਹਾ, ਇੰਡੀਆ 'ਚ
ਯਾ
ਹੂੰ ਜੀ।
ਤਾਂ ਇਸ ਤੋਂ ਵੀ ਜ਼ਿਆਦਾ ਹੁੰਦਾ ਸੀ, ਹਨਾ? ਡੀਮੈਟ ਅਕਾਊਂਟ ਕਿਹਨੇ ਸੁਣੇ ਸੀ ਆਪਣੇ ਇੰਡੀਆ ਦੇ ਵਿੱਚ ਪਹਿਲਾਂ? ਉਹ ਤੁਹਾਡੇ ਉਹ ਦੇਖੋ ਸਟਾਕ ਵਾਲੇ ਉਹ ਲੈ ਕੇ ਬੈਠੇ ਹੁੰਦੇ ਸੀ ਪੇਪਰ ਬਾਹਰ, ਹਨਾ?
ਹੂੰ
ਤੇ ਸਟਾਕ ਐਕਸਚੇਂਜ ਦੇ ਜਾਂ ਕੋਈ ਯੂਨੀਵਰਸਿਟੀਆਂ 'ਚ ਫਿਰ ਤੁਸੀਂ ਅਪਲਾਈ ਕਰਦੇ ਹੋ, ਬੜਾ ਲੰਬਾ ਪ੍ਰੋਸੈਸ ਹੁੰਦਾ ਸੀ। ਕੈਨੇਡਾ ਦੇ ਵਿੱਚ ਵੀ ਇਹੀ ਚੀਜ਼ ਸੀਗੀ, ਲੰਬਾ ਪ੍ਰੋਸੈਸ ਹੁੰਦਾ ਸੀ ਤੇ ਉਹਦੀ ਸਮਝ ਨਹੀਂ ਸੀ ਲੱਗਦੀ, ਫਿਰ ਮੇਨਟੇਨ ਕਰੋ, ਫਿਰ ਇਸ ਚੀਜ਼ ਨੇ ਡਿਸਕਰੇਜ ਕੀਤਾ, ਠੀਕ ਹੈ?
ਹੂੰ ਹੂੰ
ਪ੍ਰਾਪਰਟੀਆਂ ਹੁੰਦੀਆਂ, ਦੇਖੋ ਤੁਸੀਂ ਟਾਊਨ 'ਚ ਰਹਿੰਦੇ ਹੋ, ਤੁਹਾਨੂੰ ਉੱਥੋਂ ਦਾ ਪਤਾ ਟਾਊਨ ਦੇ ਕਿਹੜੇ ਹਿੱਸੇ 'ਚ ਅੱਗੇ ਜਾ ਕੇ ਡਿਵੈਲਪਮੈਂਟ ਹੋ ਰਹੀ ਆ, ਕਿੱਥੇ ਜਾ ਕੇ ਵੱਧ ਰਿਹਾ, ਤੇ ਤੁਸੀਂ ਗੇੜਾ ਮਾਰੇ ਆਉਂਦੇ ਸੀ, ਗੇੜਾ ਮਾਰ ਕੇ ਤੁਸੀਂ ਦੇਖ ਆਉਂਦੇ ਸੀ, ਕਹਿੰਦੇ ਹਾਂ ਆਹ ਠੀਕ ਹੈ।
ਹੂੰ
ਇਹ ਜਿਹੜੀ ਚੀਜ਼ ਹੈ ਨਾ ਕਿ ਗੇੜਾ ਮਾਰਨ ਵਾਲੀ, ਇਹ ਪਹਿਲਾਂ ਹੈ ਨਹੀਂ ਸੀ, ਹੁਣ ਹੈ, ਹੈ ਨਾ?
ਹੂੰ
ਹੁਣ stock
ਭਾਜੀ, I I understand what you saying ਵੀ ਤੁਹਾਨੂੰ ਨੌਲੇਜ ਵੱਧ ਉਸ ਪ੍ਰੋਡਕਟ ਦੀ। Basically what I think is they are chasing the security, right? ਆਪਣੀ ਆਪਣੀ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਇਨਸਿਕਿਉਰਿਟੀ ਮੈਨੂੰ ਲੱਗਦਾ ਬਹੁਤ ਜ਼ਿਆਦਾ ਹੈਗੀ ਹੈ ਭਾਜੀ, ਕੰਪੇਅਰ ਟੂ ਦੂਜੀ ਕਮਿਊਨਿਟੀ ਦੇ ਵਿੱਚ, ਰਾਈਟ?
ਹਾਂ
ਇੱਥੇ ਅੱਜ ਦੀ ਡੇਟ ਵਿੱਚ ਜਿਹੜਾ ਕਾਈਂਡ ਆਫ ਆਪਾਂ ਕਹਿੰਦੇ ਹਾਂ ਰਿਚ ਜਾਂ ਅਲਟਰਾ ਰਿਚ ਕਲਾਸ ਵੀ ਹੈਗੀ ਆਪਣੀ ਕਮਿਊਨਿਟੀ ਦੇ ਵਿੱਚ, ਜਿਹੜੇ ਪੰਜ ਮਿਲੀਅਨ ਦਸ ਮਿਲੀਅਨ ਵਾਲੀ ਨੈਟਵਰਥ ਵਾਲੇ ਵੀ ਹੈਗੇ ਨੇ ਲੋਕ, they will.
ਹੈਗੇ ਨੇ।
Still ask ਆਪਣੇ ਕਿਡਸ ਨੂੰ to be a lawyer, to be a doctor, to like to ਜਿੱਥੇ ਸੇਫ ਇੱਕ ਰਿਟਰਨ ਆਉਂਦੀ ਤੁਹਾਨੂੰ ਪੈਸੇ ਦੀ, right, rather than going for a business.
ਹੂੰ ਹੂੰ ਹੂੰ
ਉੱਥੇ ਪਾਸੇ ਦੂਜੇ ਪਾਸੇ ਗੁਜਰਾਤੀ ਕਮਿਊਨਿਟੀ ਵੀ ਹੈਗੀ ਹੈ, ਰਾਈਟ, ਸਾਊਥ ਇੰਡੀਅਨ ਟਾਈਪ ਵੀ ਹੈਗੇ ਆ ਲੋਕ ਜਿੱਥੇ ਦੇ ਟੇਕ ਚਾਂਸਸ, ਰਾਈਟ? ਆਪਣੇ ਬੱਚਿਆਂ ਨੂੰ ਕਹਿੰਦੇ ਕੋਈ ਗੱਲ ਨਹੀਂ, ਬਿਜ਼ਨਸ ਹੀ ਹੈ, ਇੱਕ ਅੱਧਾ ਲਾਸ ਹੋ ਜੂ ਬਿਜ਼ਨਸ, ਇੱਕ ਦੋ ਨਹੀਂ ਚੱਲਣਗੇ, ਰਾਈਟ?
ਹੂੰ ਫਿਰ ਕੀ ਹੋ ਗਿਆ? ਹੂੰ
ਤੇ ਪਰ ਆਪਣੇ ਉਹ ਅ, ਚਲੋ ਇੱਕ ਸਟਾਕ ਮਾਰਕੀਟ 'ਚ ਇਨਵੈਸਟ ਨਹੀਂ ਕਰਨਾ ਵੱਖਰੀ ਗੱਲ ਹੈ, ਕਿਸੇ ਦੇ ਹੋਰ ਬਿਜ਼ਨਸ 'ਚ ਤੁਸੀਂ ਇਨਵੈਸਟ ਨਹੀਂ ਕਰਨਾ, ਐਂਜਲ ਇਨਵੈਸਟਿੰਗ, ਕਰਾਊਡ ਫੰਡਿੰਗ ਨਹੀਂ ਕਰਨੀ, ਤੁਸੀਂ ਪੰਜ ਹਜ਼ਾਰ ਦਾ ਚੈੱਕ ਵੀ ਨਹੀਂ ਦੇਣਾ, that's fine, ਇੰਨਾ ਰਿਸਕ ਨਹੀਂ ਲੈਂਦੇ। ਪਰ ਆਪਣਾ ਬਿਜ਼ਨਸ ਵੀ ਕਿੰਨੇ ਕੁ ਲੋਕ ਆ ਜਿਹੜੇ ਟਰਾਈ ਕਰਦੇ ਨੇ ਜਾਂ ਐਕਚੁਅਲੀ ਜੈਨੂਅਨਲੀ ਐਫਰਟ ਕਰਦੇ ਨੇ?
ਹੂੰ
ਤਾਂ ਉਹ ਵੀ ਇੱਕ ਮੈਨੂੰ ਲੱਗਦਾ ਕੰਸਰਨ ਹੈਗਾ point. They still chasing security ਆਪਣੇ ਵਾਸਤੇ ਵੀ ਤੇ ਬੱਚਿਆਂ ਵਾਸਤੇ ਵੀ। ਅਹ, ਇਹ ਇਹ ਮਾਈਂਡਸੈਟ ਤੁਹਾਨੂੰ ਕਿੱਦਾਂ ਲੱਗ ਰਿਹਾ, ਖਾਸ ਕਰਕੇ ਜਿੱਥੇ ਜਿਹੜੀ ਅਪਰਚੂਨਿਟੀ ਦੀ ਲੈਂਡ ਆ, land like America, land of Canada, right, ਜਿੱਥੇ ਬਹੁਤ ਸਾਰੇ ਬਿਜ਼ਨਸ ਅਪਰਚੂਨਿਟੀਜ਼ ਹੈਗੀਆਂ, ਤੁਹਾਨੂੰ ਗਵਰਨਮੈਂਟ ਦੀ ਤਰਫ ਤੋਂ ਵੀ ਕਾਫੀ ਸਾਰੇ ਇਨੀਸ਼ੀਏਟਿਵ ਜਿਹੜੇ ਮਿਲਦੇ ਨੇ, ਰਾਈਟ?
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਮਥਿੰਗ ਰੋਂਗ ਵਿਦ ਆਵਰ ਜਿਹੜੀ ਮੈਂਟੈਲਿਟੀ ਹੈਗੀ ਹੈ।
ਹੂੰ
ਨਹੀਂ, ਪਰ ਆਪਣੀ ਕਮਿਊਨਿਟੀ ਦੇ ਵਿੱਚ ਭਾਜੀ ਇਹ ਕਾਫੀ ਘੱਟ ਰਹੀ ਹੈ ਇਸ ਚੀਜ਼ ਦੀ ਜਿਹੜੀ ਆਪਾਂ ਤੁਸੀਂ ਗੱਲ ਕਰਦੇ ਆ, ਪਰ ਹੌਲੀ ਹੌਲੀ ਕਮਿਊਨਿਟੀ ਦੀ ਵੀ ਬਹੁਤ ਡਿਪੈਂਡ ਕਰਦਾ। ਤੁਸੀਂ ਹੋਰ ਕਮਿਊਨਿਟੀਆਂ ਲਾ ਲਓ, ਆਪਣੇ ਜੂਇਸ਼ ਕਮਿਊਨਿਟੀਆਂ ਲਾ ਲਓ, ਉਹ ਤਕਰੀਬਨ ਦੇਖੋ ਉਹਨਾਂ ਦੇ ਉਹਨਾਂ ਦੀਆਂ ਫੈਮਲੀਆਂ ਦੇ ਵਿੱਚ ਇਹ ਹੈ, ਇੱਕ ਦੇ ਆਪਣੇ ਨਿਆਣੇ ਨੂੰ ਉਹ ਦੂਸਰੇ ਨਿਆਣੇ ਨੂੰ ਵੀ ਪੁਸ਼ ਕਰਦੇ ਆ ਵੀ ਤੁਸੀਂ
ਜੀ।
ਹੂੰ
ਬਿਜ਼ਨਸ ਪਾਓ। ਅਸੀਂ ਦੇਖੋ ਆਪਣੀ ਜ਼ਿਆਦਾ ਹੱਲੇ ਵੀ ਆਪਣੀ ਜਿਹੜੀ ਕਮਿਊਨਿਟੀ ਆ, ਜੇ ਦੂਸਰਾ ਇੱਕ ਬੰਦਾ ਆਪਣੇ ਭਰਾ ਦਾ ਹੀ ਭਾਵੇਂ ਨਿਆਣਾ ਹੋਵੇ, ਉਹ ਬੜਾ ਵਧੀਆ ਬਿਜ਼ਨਸ ਕਰ ਸਕਦਾ, ਜੇ ਉਹਦੀ ਅਸੀਂ ਹੈਲਪ ਨਹੀਂ ਕਰਨੀ। ਪਹਿਲਾਂ
ਹੂੰ
ਹੂੰ
ਆਪਣੇ ਨਿਆਣੇ ਨੂੰ ਪੁਸ਼ ਕਰਦੇ ਆ, ਪਰ ਉਹਦਾ ਉਹ ਜਿਹੜਾ ਸਕਸੈਸਫੁਲ ਉਹ ਦੂਸਰਾ ਨਿਆਣਾ ਹੋ ਸਕਦਾ, ਪਤਾ ਵੀ ਉਹ ਇਸ ਚੀਜ਼ 'ਚ ਪਿਆ ਹੈਗਾ ਵੀ ਉਹ ਬਾਕੀ ਵੀ ਫੈਮਿਲੀ ਦੀ ਹੈਲਪ ਕਰ ਸਕਦਾ।
ਹੂੰ ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਕਰਦੇ।
ਰਾਈਟ
ਜਿਹੜੀਆਂ ਬਾਕੀ ਕਮਿਊਨਿਟੀ ਦੇ ਕਿ ਚਾਈਨਾ ਕਮਿਊਨਿਟੀ ਲਾ ਚਾਈਨੀਜ਼ ਲਾ ਲਓ ਜਾਂ ਜੂਇਸ਼ ਕਮਿਊਨਿਟੀ ਲਾ ਲਓ, ਇਹ ਇੱਕ ਦੂਸਰੇ ਦੇ ਨਿਆਣਿਆਂ ਨੂੰ ਬਹੁਤ ਸਪੋਰਟ ਕਰਦੇ ਆ ਵੀ ਪਿੱਛੇ ਜੇ ਤੂੰ ਕੋਈ ਵਧੀਆ ਕੰਮ ਕਰ ਸਕਦੇ, ਆਹ ਕਰ ਸਕਦੇ, ਤੁਸੀਂ ਇਹ ਕਰ ਲਓ, ਜੇ ਤੁਸੀਂ ਲੋਇਰ ਬਣ ਸਕਦੇ ਲੋਇਰ ਬਣ ਜਾਓ, ਡਾਕਟਰ ਬਣਨਾ ਡਾਕਟਰ ਬਣ ਜਾਓ। ਸੋ ਇੱਕ ਪਿੱਛੋਂ ਫੈਮਿਲੀ ਦੀ ਸਪੋਰਟ ਜ਼ਰੂਰ ਹੁੰਦੀ ਹੈ ਨਿਆਣੇ ਦੇ ਵਿੱਚ। ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਵੈਸੇ ਹੱਲੇ ਵੀ ਨਿਆਣੇ ਨੂੰ ਸਿਕਿਉਰਿਟੀ ਲਈ ਪੁਸ਼ ਕਰ ਰਹੇ ਹਾਂ, ਇਹ ਡਿਪੈਂਡ ਕਰਦਾ ਪਿੱਛੋਂ ਤੁਹਾਨੂੰ ਕਿੱਦਾਂ ਮਤਲਬ
ਹੂੰ
ਹੂੰ
ਹੈਲਪ ਹੋ ਰਹੀ ਆ।
ਬਿਲਕੁਲ। ਜਿਹੜੀ ਇੱਕ ਹੋਰ ਗੱਲ ਮੈਂ ਨਾ ਦੂਜੀ ਕਮਿਊਨਿਟੀ ਦੀ ਗੱਲ ਕਰਦਾ, ਮੈਂ ਥੋੜਾ ਡਿਫਰ ਕਰੂੰਗਾ ਕਿਉਂਕਿ ਮੈਂ ਕਾਰਪੋਰੇਟ ਵਰਲਡ 'ਚ ਨਾ ਕੰਮ ਕੀਤਾ ਤੇ ਮੇਰੇ ਨਾਲ ਬਹੁਤ ਸਾਰੇ ਕਮਿਊਨਿਟੀ ਨੇ ਕੰਮ ਕੀਤਾ।
ਜੀ।
ਜੋ ਚਾਈਨੀਜ਼ ਕਮਿਊਨਿਟੀ ਆ, ਫਿਲੀਪੀਨਸ ਕਮਿਊਨਿਟੀ ਆ, ਉਹਨਾਂ ਦਾ ਵੀ Property ਦੇ ਨਾਲ ਸਾਡੇ ਜਿੰਨਾ ਹੀ ਪਿਆਰ ਆ।
Yeah.
ਹੂੰ
ਮੈਂ ਇੱਕ ਗੱਲ ਦੇਖੀ ਕਿ ਜਿੰਨੇ ਮੇਰੇ ਨਾਲ ਕੰਮ ਵੀ ਕਰਦੇ ਸੀ, ਉਹਨਾਂ ਦਾ ਇਹ ਹੁੰਦਾ ਸੀ ਕਿ ਜੇ ਤੁਸੀਂ ਇੱਕ ਘਰ ਲੈ ਲਿਆ, ਟਾਊਨ ਹੋਮ ਲੈ ਲਿਆ, ਵੀ ਵੇਚਣਾ ਨਹੀਂ, ਫਿਰ ਇਹ ਹੋਰ ਬਣਾਉਣੇ ਆ, ਹੈ ਨਾ?
ਹੂੰ
ਤੇ ਇਹ ਉਹਨਾਂ ਦੇ ਵਿੱਚ ਵੀ ਹੈਗਾ ਰੁਝਾਨ। ਹੋ ਸਕਦਾ ਸਾਡੀ ਇੰਟਰੈਕਸ਼ਨ ਆਪਣੇ ਕਮਿਊਨਿਟੀ 'ਚ ਹੋਣ ਕਰਕੇ ਕਈ ਵਾਰੀ ਆਪਾਂ ਨੂੰ ਲੱਗਦਾ ਹੁੰਦਾ ਵੀ ਸਾਡੀ ਹੋਈ ਆ, ਬਾਕੀ ਵੀ ਇਵੇਂ ਹੈਗੀਆਂ ਨੇ।
ਹੂੰ
ਮੈਨੂੰ ਇਹ ਲੱਗਦਾ ਕਿ ਕਮਿਊਨਿਟੀ ਦੀ ਬਜਾਏ ਜਿਹੜੀ ਫਸਟ ਵੇਵ ਇਮੀਗ੍ਰੈਂਟ ਆਉਂਦੇ ਆ ਨਾ ਇੱਥੇ,
ਹਮ
ਹੂੰ
ਉਹਨਾਂ ਦੇ ਵਿੱਚ ਇਹ ਰੁਝਾਨ ਜ਼ਿਆਦਾ ਹੁੰਦਾ, ਕਿਉਂਕਿ ਅਸੀਂ ਲਗਭਗ ਜ਼ੀਰੋ ਤੋਂ ਸ਼ੁਰੂ ਕਰਦੇ ਹਾਂ, ਮਾੜੇ ਕੋਈ ਐਕਸੈਪਸ਼ਨ ਨੂੰ ਛੱਡ ਦੋ ਚਲੋ ਅੱਜ ਕੱਲ੍ਹ ਦੀ ਨੂੰ, ਤਾਂ ਉਹ ਸਾਡੇ ਵਿੱਚ ਇੱਕ ਇਹ ਹੁੰਦਾ ਕਿ ਜੋ ਮੈਂ ਇੰਨੀ ਦਸ ਪੰਦਰਾਂ ਸਾਲ ਦੀ ਮਿਹਨਤ ਕਰਕੇ ਬਣਾਇਆ, ਉਹ ਕਿਤੇ ਲੂਜ਼ ਨਾ ਹੋ ਜਾਵੇ, ਹੈ ਨਾ?
ਹੂੰ ਡਰ।
ਕਿਉਂਕਿ ਹਨਾ, ਡਰ ਹੁੰਦਾ ਵੀ ਲੂਜ਼ ਨਾ ਹੋ ਜਾਵੇ।
ਜੀ।
ਇੱਕ ਮੈਂ ਆਪਣੇ ਇੱਕ ਵਾਰੀ ਪੈਰ ਪੱਕੇ ਕਰ ਲਾਂ, ਇੱਕ ਵਾਰੀ ਮੈਂ ਆਪਣਾ ਪਲੇਟਫਾਰਮ ਪੱਕਾ ਕਰ ਲਾਂ, ਜਿਹੜੀ ਅਗਲੀ ਜਨਰੇਸ਼ਨ ਹੋਊਗੀ ਉਹਨੂੰ ਅਸੀਂ ਇਨਕਰੇਜ ਕਰਦੇ ਹਾਂ। ਦੇਖੋ, ਹੁਣ ਸਾਡੇ ਆਪਣੇ ਬੱਚੇ ਆ, ਅਸੀਂ ਕਹਾਂਗੇ ਕੋਈ ਗੱਲ ਨਹੀਂ, ਰਿਸਕ ਲਓ, ਫਿਰ ਕੀ ਹੋ ਜਾਏਗਾ, ਵੱਧ ਤੋਂ ਵੱਧ ਕਿੰਨਾ ਕੁ ਲੂਜ਼ ਕਰ ਲਾਂਗੇ, ਦਸ ਪਰਸੈਂਟ ਲੂਜ਼ ਕਰ ਲਓ, ਵੀਹ ਪਰਸੈਂਟ, ਤੁਹਾਡੀ ਕੁਛ ਆਪਣੀ ਇੱਕ ਟੋਲਰੈਂਸ ਬਣ ਜਾਂਦੀ ਹੈ।
ਜੀ।
ਪਰ ਅਸੀਂ ਉਸ ਵੇਵ ਦੇ ਵਿੱਚੋਂ ਆਏ ਹੋਣ ਕਰਕੇ ਅਸੀਂ ਉਸ ਮਾਈਂਡਸੈਟ ਤੋਂ ਛੇਤੀ ਛੁਟਕਾਰਾ ਨਹੀਂ ਪਾ ਸਕਦੇ, ਕਿਉਂਕਿ ਨਵਾਂ ਕੰਟਰੀ ਆ, ਨਵੀਂ
ਜੀ।
ਬਿਲ
ਐਨਵਾਇਰਮੈਂਟ ਆ, ਨਵਾਂ ਸਿਸਟਮ ਆ। ਤੇ ਹੋਇਆ ਵੀ ਆ ਕਈ ਵਾਰੀ ਜੇ ਤੁਸੀਂ ਗਲਤ ਫੈਸਲਾ ਲੈ ਲੈਂਦੇ ਹੋ। ਦੇਖੋ, ਹੁਣ ਦੋ ਹਜ਼ਾਰ ਅੱਠ ਜਾਂ ਸੱਤ ਦੇ ਵਿੱਚ ਕਈ ਬੰਦਿਆਂ ਨੇ ਉਹ ਘਰ ਲਏ ਸੀਗੇ ਤਾਂ ਉਹਨਾਂ ਦਾ ਸਾਰਾ ਕੁਝ ਲੂਜ਼ ਹੋਇਆ। ਤੇ ਫਿਰ ਆਪਾਂ ਕਹਿੰਦੇ ਹੀ ਆ ਵੀ ਦੁੱਧ ਦਾ ਜਿਹੜਾ ਫਿਰ ਲੱਸੀ ਨੂੰ ਵੀ ਫੂਕਾਂ ਮਾਰ ਮਾਰ ਪੀਂਦਾ, ਫਿਰ ਉਹ ਛੇਤੀ ਕੀਤੀ ਉਹਦਾ ਕੌਨਫੀਡੈਂਸ ਵਾਪਸ ਨਹੀਂ ਆਉਂਦਾ।
ਯਾ ਸੋ